ਪਹਿਲੇ ਪਾਲਕ ਦੇ ਨਾਮ ਹੈ। ਕਿੰਨੇ ਘੰਟੇ ਚੱਲਿਆ ਬਈ ਇਹ?
ਨੌ ਸੌ ਪਚਵੰਜਾ ਘੰਟੇ, ਨੌ ਸੌ ਪੈਂਤੀ ਘੰਟੇ ਦੀ ਸਰਵਿਸ ਹੋਈ ਆ।
ਨੌ ਸੌ ਪਚਵੰਜਾ ਘੰਟੇ ਚੱਲਿਆ, ਨੌ ਸੌ ਪੈਂਤੀ ਤੇ ਸਰਵਿਸ ਹੋਈ ਵੀ ਆ ਬਾਈ ਕਹਿੰਦਾ।
ਬੈਟਰੀ ਨਵੀਂ ਧਰਾਤੀ ਬਈ।
ਅੱਛਾ, ਬੈਟਰੀ ਨਵੀਂ ਤਰ੍ਹਾਂ ਦੀ।
ਹਾਂ, ਸਾਈਡ ਦੀ ਨਾਲ ਦੀ ਖਰਾਬ ਹੋ ਗਈ ਸੀ।
ਕਿਵੇਂ ਇੰਜਨ ਗੇਅਰ ਦਾ ਜਮਾ ਓਕੇ ਆ?
ਜਮਾ ਓਕੇ, ਓਰੀਜਨਲ ਆ ਜਿਵੇਂ ਕੰਪਨੀ ਤੋਂ ਆਉਂਦਾ ਬਸ।
ਠੀਕ ਹੈ, ਤੁਹਾਡੇ ਨਾਮ ਆ ਇਹ?
ਕਲੱਚ ਕਲੱਚ ਹਾਂ, ਕਲੱਚ ਕਲੱਚ ਪਲੇਟ ਤੋਂ ਮਤਲਬ ਨਾਲ ਦੀ ਸਾਰਾ ਕੁਝ, ਕਿਸੇ ਟਰਾਲੀ ਦਾ ਪਾ ਕੇ ਵੀ ਨਹੀਂ ਦੇਖੀ।
ਬਾਈਆਂ ਦੇ ਨਾਮ ਆ ਇਹ ਟਰੈਕਟਰ। ਠੀਕ ਹੈ, ਅੱਛਾ, ਟਰਾਲੀ ਪਾ ਕੇ ਵੀ ਨਹੀਂ ਦੇਖੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਅੱਜ ਦੀ ਵੀਡੀਓ ਬਰਨਾਲਾ ਟਰੈਕਟਰ ਮੰਡੀ ਦੀ ਬਣਾ ਰਹੇ ਹਾਂ ਤੇ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਅੱਜ ਸਵਰਾਜ, ਸੋਨਾਲੀਕਾ, ਜੌਂਡੀਅਰ ਤੇ ਟਰਾਲੀਆਂ ਦੀ ਵੀਡੀਓ ਰਹੂਗੀ। ਸ਼ੁਰੂਆਤ ਆਪਾਂ ਕਰ ਲੈਂਦੇ ਆ ਫੋਰਡ ਛੱਤੀ ਸੌ ਟਰੈਕਟਰ ਤੋਂ। ਇਹ ਟਰੈਕਟਰ ਹੈਗਾ ਜੀ ਮਾਡਲ ਬਾਨਵੇਂ, ਕੀਮਤ ਇਹਦੀ ਰੱਖੀ ਹੈਗੀ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ। ਵੀਡੀਓ ਸ਼ੇਅਰ ਕਰ ਦਿਓ ਚੱਲਦੀ ਨੂੰ ਤੇ ਪੇਜ ਫੋਲੋ ਕਰ ਲਿਓ। ਐਮ ਆਰ ਐਫ ਦੇ ਟਾਇਰ, ਚਾਰ ਸੌ ਵਾਲਾ ਅੱਠ ਸੌ ਪਚਵੰਜਾ ਆ ਗਿਆ ਜੀ, ਪੰਜਾਬ ਨੰਬਰ, ਸਤਾਨਵੇਂ ਮਾਡਲ ਹੈ। ਦੋ ਲੱਖ ਤੇ ਦਸ ਹਜ਼ਾਰ ਰੁਪਈਆ ਇਹ ਟਰੈਕਟਰ ਦੀ ਕੀਮਤ ਹੈ। ਟਾਇਰ ਗੁੱਡੀਅਰ ਦੇ ਹੈ। ਤੇ ਤੇ ਆਹ ਬਾਈ ਦਾ ਕੰਟੈਕਟ ਨੰਬਰ ਆ ਛਿਆਨਵੇਂ ਚਾਰ ਅਠਾਹਠ ਤਰਤਾਲੀ ਤਿੰਨ ਸੌ ਸੱਠ। ਤੇ ਬਾਈ ਕੋਲੇ ਕਿਹੜਾ ਕਿਹੜਾ ਟਰਾਲਾ ਹੈਗਾ ਹੋਰ?
ਇੱਕ ਬਾਰਾਂ ਸਾਢੇ ਛੇ ਦਾ, ਇੱਕ ਗਿਆਰਾਂ ਸਾਢੇ ਛੇ ਆ।
ਕਿੱਥੇ ਖੜੇ ਨੇ ਉਹ?
ਆ ਨਾਲ ਹੀ ਖੜਿਆ ਲਹਰਾ ਤੇ ਲਾਲ।
ਹਰਾ ਜਾ ਕਾ ਉਹ ਲਾਲ ਜਾ?
ਹਾਂ, ਬਗੈਰ ਲਿਫਟ ਵਾਲਾ ਉਹ, ਉਹਦੇ ਟਾਇਰ ਬੇਦਾਗ ਨੇ।
ਆਹਾ, ਠੀਕ ਹੈ। ਬਾਈ ਕੋਲੇ ਟਰਾਲੇ ਵੀ ਨੇ ਤੇ ਆਹ ਟਰੈਕਟਰ ਵੀ ਹੈ। ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਨੇ ਦੇਤਾ। ਤੇ ਇੱਧਰ ਖੜਾ ਜੀ ਰੀਪਰ ਵਿਸ਼ਵਕਰਮਾ ਦਾ, ਇਹ ਦੋ ਹਜ਼ਾਰ ਸੋਲਾਂ ਮਾਡਲ, ਡਿਮਾਂਡ ਇਹਦੀ ਇੱਕ ਲੱਖ ਚਾਲੀ ਹਜ਼ਾਰ ਰੁਪਇਆ ਰੱਖੀ ਹੋਈ ਹੈ। ਓਰੀਜਨਲ ਰੰਗ ਹੈ। ਤੇ ਇੱਧਰ ਅੱਠ ਸੌ ਪਚਵੰਜਾ ਖੜਾ ਗਾ, ਮਾਡਲ ਦੋ ਹਜ਼ਾਰ ਨੌ, ਡਿਮਾਂਡ ਆ ਗਈ ਤਿੰਨ ਲੱਖ ਦਸ ਹਜ਼ਾਰ ਰੁਪਇਆ, ਬਾਕੀ ਰੇਟ ਮੌਕੇ ਤੇ ਹੋ ਜਾਊਗਾ। ਇੱਧਰ ਆ ਗਿਆ ਜੌਂਡੀਅਰ ਬਵੰਜਾ ਦਸ, ਇੱਕੀ ਮਾਡਲ ਹੈ ਤੇ ਰੇਟ ਇਹਦਾ ਰੱਖਿਆ ਗਾ ਸੱਤ ਲੱਖ ਤੇ ਪੈਂਤੀ ਹਜ਼ਾਰ। ਟਾਇਰ ਗੁੱਡੀਅਰ ਦੇ ਨਾਲ ਦੇ ਆ, ਨਾਲ ਦੇ ਟਾਇਰ ਹੈ।
ਨਾਲ ਦੇ ਬਈ।
ਕਿੰਨਾ ਇਹਦਾ ਨੰਬਰ?
ਨੰਬਰ ਪੀ ਵੀ ਜ਼ੀਰੋ ਤਿੰਨ ਆ ਬਾਈ,
ਤੇਰਾਂ ਨੰਬਰ।
ਨੰਬਰ ਬੋਲ ਦੇ।
ਮੋਬਾਈਲ ਅਠਾਨਵੇਂ ਸੱਤ ਸੌ ਅਠਾਹਠ
ਅਠਾਨਵੇਂ ਸੱਤ ਸੌ ਅਠਾਹਠ ਡਬਲ ਜ਼ੀਰੋ ਚਾਰ ਸੌ ਤੇਈ।
ਡਬਲ ਜ਼ੀਰੋ ਚਾਰ ਸੌ ਤੇਈ, ਇਹ ਨੰਬਰ ਤੇ ਕਰ ਲਿਓ ਸੰਪਰਕ।
ਫਸਟ ਓਨਰ,
ਪਹਿਲੇ ਪਾਲਕ ਦੇ ਨਾਮ ਹੈ। ਕਿੰਨੇ ਘੰਟੇ ਚੱਲਿਆ ਬਈ ਇਹ?
ਨੌ ਸੌ ਪਚਵੰਜਾ ਘੰਟੇ, ਨੌ ਸੌ ਪੈਂਤੀ ਘੰਟੇ ਦੀ ਸਰਵਿਸ ਹੋਈ ਆ।
ਨੌ ਸੌ ਪਚਵੰਜਾ ਘੰਟੇ ਚੱਲਿਆ, ਨੌ ਸੌ ਪੈਂਤੀ ਤੇ ਸਰਵਿਸ ਹੋਈ ਵੀ ਆ ਬਾਈ ਕਹਿੰਦਾ।
ਬੈਟਰੀ ਨਵੀਂ ਧਰਾਤੀ ਬਈ।
ਅੱਛਾ, ਬੈਟਰੀ ਨਵੀਂ ਤਰ੍ਹਾਂ ਦੀ।
ਹਾਂ, ਸਾਈਡ ਦੀ ਨਾਲ ਦੀ ਖਰਾਬ ਹੋ ਗਈ ਸੀ।
ਕਿਵੇਂ ਇੰਜਨ ਗੇਅਰ ਦਾ ਜਮਾ ਓਕੇ ਆ?
ਜਮਾ ਓਕੇ, ਓਰੀਜਨਲ ਆ ਜਿਵੇਂ ਕੰਪਨੀ ਤੋਂ ਆਉਂਦਾ ਬਸ।
ਠੀਕ ਹੈ, ਤੁਹਾਡੇ ਨਾਮ ਆ ਇਹ?
ਕਲੱਚ ਕਲੱਚ ਹਾਂ, ਕਲੱਚ ਕਲੱਚ ਪਲੇਟ ਤੋਂ ਮਤਲਬ ਨਾਲ ਦੀ ਸਾਰਾ ਕੁਝ, ਕਿਸੇ ਟਰਾਲੀ ਦਾ ਪਾ ਕੇ ਵੀ ਨਹੀਂ ਦੇਖੀ।
ਬਾਈਆਂ ਦੇ ਨਾਮ ਆ ਇਹ ਟਰੈਕਟਰ। ਠੀਕ ਹੈ, ਅੱਛਾ, ਟਰਾਲੀ ਪਾ ਕੇ ਵੀ ਨਹੀਂ ਦੇਖੀ, ਜਮਾ ਜੈਨੂਅਨ ਟਰੈਕਟਰ ਆ ਬਾਈ। ਬਾਕੀ ਤੇਲ ਤੂਲ ਨਵਾਂ ਆਣਾ ਅੱਜ।
ਹਾਂ ਹਾਂ।
ਠੀਕ ਹੈ, ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ ਜਾਂਦਾ ਹੈਗਾ। ਤੇ ਇੱਧਰ ਆ ਗਈ ਵੀਰੇ ਆਪਣੀ ਇੱਕ ਲੱਖ ਤੇ ਚਾਲੀ ਹਜ਼ਾਰ ਦੀ ਕੀਮਤ ਹੈ ਇਹਦੀ, ਗਿਆਰਾਂ ਸੌ ਦੀ ਟਰਾਲੀ ਤੇ ਬਿਨਾਂ ਲਿਫਟ ਤੋਂ, ਜਗਰਾਵਾਂ ਵਾਲੀ।
ਤੇ ਟਾਇਰ ਵੀ ਇੱਕ ਹਜ਼ਾਰ ਵੀਹ ਵਾਲੇ ਨੇ। ਤੇ ਇੱਧਰ ਬਾਰਾਂ ਸਾਢੇ ਛੇ ਦਾ ਟਰਾਲਾ ਆ ਗਿਆ ਨਵੇਂ ਮਾਡਲ 'ਚ। ਇਹਦੀ ਕੀਮਤ ਰੱਖੀ ਹੈ ਜਿਹੜੀ ਉਹ ਇੱਕ ਲੱਖ ਨੱਬੇ ਹਜ਼ਾਰ ਰੁਪਈਆ। ਜਾਲ ਜੂਲ ਲੱਗਿਆ, ਸਾਰਾ ਕੰਪਲੀਟ ਹੈ। ਬਾਰਾਂ ਛੇ ਦਾ, ਬਾਰਾਂ ਸਾਢੇ ਛੇ ਦਾ ਟਰਾਲਾ ਬਿਨਾਂ ਲਿਫਟ ਤੋਂ ਹੈ। ਇਹ ਬਾਈ ਦਾ ਆਪਾਂ ਪਹਿਲਾਂ ਨੰਬਰ ਦਿੱਤਾ ਹੈਗਾ ਤਰਤਾਲੀ ਛੇ ਸੌ ਸੱਠ ਵਾਲਾ, ਉਹ ਨੰਬਰ ਤੇ ਸੰਪਰਕ ਕਰ ਲਿਓ ਬਾਈ ਨਾਲ, ਡਬਲ ਟਾਇਰ। ਤੇ ਇੱਧਰ ਖੜਾ ਜੀ ਟਰਾਲਾ
ਬੈੱਡ ਨਹੀਂ ਹੈਗਾ।
ਦਸ ਇੰਚ ਦੇ ਵਿੱਚ ਹਿੱਸਾ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਏ ਦੀ ਕੀਮਤ ਹੈ। ਗਿਆਰਾਂ ਸਾਢੇ ਛੇ ਇੱਕ ਲੱਖ ਤੇ ਅੜਤਾਲੀ ਹਜ਼ਾਰ, ਦਸ ਇੰਚੀ ਲਿਫਟ ਵਾਲੀ, ਬੈੱਡ ਨਾਲ ਹੈ ਇਹਦੇ। ਇਹ ਬਿਨਾਂ ਲਿਫਟ ਵਾਲੀ ਆ ਵੀ ਗਾਡਰਾਂ ਤੇ ਆ ਗਈ, ਡਬਲ ਟਾਇਰ ਹੈ। ਇਹਦੀ ਕੀਮਤ ਹੈਗੀ ਜੀ ਇੱਕ ਲੱਖ ਤੇ ਪਚਵੰਜਾ ਹਜ਼ਾਰ। ਗਿਆਰਾਂ ਛੇ ਆ ਗਈ ਟਰਾਲੀ ਬਿਨਾਂ ਲਿਫਟ ਤੋਂ, ਇੱਕ ਲੱਖ ਤੇ ਚਾਲੀ ਹਜ਼ਾਰ ਰੁਪਏ ਕੀਮਤ ਹੈ। ਲਓ ਜੀ, ਇੱਧਰ ਆ ਗਈ ਪਚਵੰਜਾ ਹਜ਼ਾਰ ਕੀਮਤ, ਦਸ ਛੇ ਦੀ ਟਰਾਲੀ ਆ ਗਈ। ਲੈ ਵੀ ਆਹ ਟਰਾਲਾ ਆ ਗਿਆ।
ਇਹ ਭਵਾਨੀਗੜ੍ਹ ਦੀ ਪਾ ਦੀ ਵੀਰੇ ਨਾਲ, ਭਵਾਨੀਗੜ੍ਹ ਦੀ ਬਣੀ ਹੋਈ।
ਹਾਂਜੀ, ਭਵਾਨੀਗੜ੍ਹ ਦੀ ਬਣੀ ਵੀ ਹੈ। ਬਾਈ ਕਹਿੰਦਾ ਵੀ ਇੱਕ ਲੱਖ ਤੇ ਸੱਠ ਹਜ਼ਾਰ ਕੀਮਤ ਹੈ ਤੇ ਬੈੱਡ ਉੱਚਾ ਆ ਗਿਆ ਇਹਦਾ ਪੂਰਾ, ਡਬਲ ਟਾਇਰ ਆ ਗਈ, ਲਿਫਟ ਵਾਲੀ ਹੈ। ਤੇ ਇੱਧਰ ਆ ਗਈ, ਡਿਮਾਂਡ ਇਹਦੀ ਇੱਕ ਲੱਖ ਤੇ ਪੈਂਤੀ ਹਜ਼ਾਰ, ਡਬਲ ਟਾਇਰ ਜੈਕ ਵਾਲੀ, ਜਾਲ ਸਮੇਤ ਹੈ।
ਨੰਬਰ ਇਹਦਾ
ਇਹਦਾ ਬੋਲ।
ਨੜਿਨਵੇਂ ਇੱਕ ਪਚਵੰਜਾ ਤਰਵੰਜਾ ਅੱਠ ਨੜਿਨਵੇਂ।
ਨੜਿਨਵੇਂ ਇੱਕ ਪਚਵੰਜਾ ਤਰਵੰਜਾ ਅੱਠ ਨੜਿਨਵੇਂ।
ਇਹਦਾ ਵੀ ਬੋਲਦੀ ਮੇਰੇ ਵਾਲੀ ਦਾ
ਆ ਹਰੀ ਦਾ ਹੈਗਾ ਜੀ ਨੰਬਰ ਕਿੰਨਾ ਗਾ?
ਚੁਰਾਨਵੇਂ ਛੇ ਤਰਤਾਲੀ ਤਰਤਾਲੀ ਬਿਆਲੀ ਇੱਕ ਸੱਠ।
ਚੁਰਾਨਵੇਂ ਛੇ ਤਰਤਾਲੀ ਬਿਆਲੀ ਇੱਕ ਸੱਠ, ਇਹ ਨੰਬਰ ਤੇ ਕਰ ਲਿਓ ਸੰਪਰਕ। ਇੱਧਰ ਆ ਗਿਆ ਕੇਸ ਦਾ ਰੀਪਰ, ਇਹਦੀ ਆ ਗਿਆ ਜੀ ਕੀਮਤ ਇੱਕ ਲੱਖ ਅਠਾਈ ਹਜ਼ਾਰ, ਦੋ ਹਜ਼ਾਰ ਚੌਦਾਂ ਮਾਡਲ। ਤੇ ਅੱਗੇ ਤੁਹਾਨੂੰ ਮੈਂ ਦਿਖਾ ਦੇਣਾ ਸੱਤ ਸੌ ਪੈਂਤੀ ਟਰੈਕਟਰ, ਇਕਾਨਵੇਂ ਮਾਡਲ। ਇਹ ਟਰੈਕਟਰ ਦੀ ਡਿਮਾਂਡ ਹੈ ਜਿਹੜੀ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ।
ਹਾਲੇ ਤੇਰੇ ਇਹਦੀ ਪਾ ਲਈ ਵੀਡੀਓ ਵਿੱਚ ਮੈਨੂੰ ਨਿਕਲ ਜਾਣ।
ਦੋ ਹਜ਼ਾਰ ਦੋ ਮਾਡਲ ਆ ਗਿਆ ਅੱਠ ਸੌ ਪਚਵੰਜਾ, ਦੋ ਲੱਖ ਤੇ ਵੀਹ ਹਜ਼ਾਰ ਰੁਪਈਏ ਦੀ ਕੀਮਤ ਹੈ। ਪੰਜਾਬ ਨੰਬਰ ਹੈ ਜੀ, H R number ਹੈ।
ਹਰ H R
ਤੇ ਕਿੰਨਾ ਮੋਬਾਈਲ ਨੰਬਰ?
ਨੜਿਨਵੇਂ ਇੱਕ ਪਚਵੰਜਾ ਤਰਵੰਜਾ ਅੱਠ ਨੜਿਨਵੇਂ।
ਨੜਿਨਵੇਂ ਇੱਕ ਪਚਵੰਜਾ ਤਰਵੰਜਾ ਅੱਠ ਨੜਿਨਵੇਂ।
ਹਾਂਜੀ।
ਇੱਧਰ ਤੁਹਾਨੂੰ ਇੱਕ ਹੋਰ ਪਚਵੰਜਾ ਦਿਖਾ ਦਿੰਦਾ ਮੈਂ, ਦੋ ਹਜ਼ਾਰ ਅਠਾਰਾਂ ਮਾਡਲ, ਕੀਮਤ ਹੈਗੀ ਹੈ ਪੰਜ ਲੱਖ ਤੇ ਸੱਤਰ ਹਜ਼ਾਰ ਰੁਪਈਆ। ਡਿੱਕ ਡੁੱਕ ਚੰਗਾ ਐਨ ਲੱਗਿਆ ਗਾ ਤੇ ਚੌਦਾਂ ਦੇ ਟਾਇਰਾਂ ਦੇ ਵਿੱਚ, ਕਰ ਲਿਓ ਸੰਪਰਕ ਬਾਈਆਂ ਨਾਲ। ਤੇ ਇੱਧਰ ਸੋਨਾਲੀਕਾ ਡੀ I ਸੱਠ ਖੜਾ ਜੀ, ਪੰਜਾਬ ਨੰਬਰ ਦਾ, ਦੋ ਹਜ਼ਾਰ ਛੇ ਮਾਡਲ, ਕੀਮਤ ਹੈਗੀ ਹੈ ਜੀ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ।
ਅੱਠ ਸੌ ਪਚਵੰਜਾ ਦੋ ਹਜ਼ਾਰ ਸੋਲਾਂ ਮਾਡਲ ਹੈ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਅੱਠ ਸੌ ਪਚਵੰਜਾ ਚਾਰ ਸੌ ਵਾਲਾ ਛਿਆਨਵੇਂ ਮਾਡਲ ਹੈ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਸੋਨਾਲੀਕਾ ਸੱਤ ਸੌ ਪੰਜਾਹ ਆ ਗਿਆ ਜੀ, ਦੋ ਹਜ਼ਾਰ ਤਿੰਨ ਮਾਡਲ, ਦੋ ਲੱਖ ਤੇ ਸਤਾਈ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਸੱਤ ਸੌ ਪੈਂਤੀ ਆ ਗਿਆ ਜੀ, ਚੁਰਾਨਵੇਂ ਮਾਡਲ, ਡਿਮਾਂਡ ਇੱਕ ਲੱਖ ਤੇ ਵੀਹ ਹਜ਼ਾਰ ਰੁਪਈਏ ਦੀ। ਤੇ ਬਾਕੀ ਟਰੈਕਟਰ ਹੋਰ ਖੜੇ ਨੇ, ਜਿਵੇਂ ਇੱਧਰ ਨੀਲਾ ਅੱਠ ਸੌ ਪਚਵੰਜਾ ਖੜਾ ਗਾ, ਫਾਰਮ ਟਰੈਕ ਸੱਠ ਵਾਲਾ ਪੈਂਤੀ ਗਿਆਰਾਂ ਖੜਾ ਗਾ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾ ਦਿੰਦੇ ਹਾਂ ਆਪਾਂ। ਨੜਿਨਵੇਂ ਮਾਡਲ ਦੀ ਕੀਮਤ ਹੈਗੀ ਹੈ ਜੀ ਦੋ ਲੱਖ ਤੇ ਪੰਤਾਲੀ ਹਜ਼ਾਰ ਆਹ ਟਰੈਕਟਰ ਦੀ। ਫਾਰਮ ਟਰੈਕ ਸੱਠ ਵਾਲੇ ਦੀ ਕੀਮਤ ਹੈਗੀ ਹੈ ਛਿਆਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ। ਇੱਧਰ ਹੈਗਾ ਪੈਂਤੀ ਗਿਆਰਾਂ ਉਨਾਨਵੇਂ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਕੀਮਤ ਹੈ। ਚੁਰਾਨਵੇਂ ਛੇ ਤਰਤਾਲੀ
ਛਿਆਨਵੇਂ ਚਾਰ ਅਠਾਹਠ ਤਰਤਾਲੀ ਤਿੰਨ ਸੌ ਸੱਠ, ਚਾਰ ਅਠਾਹਠ ਤਰਤਾਲੀ ਤਿੰਨ ਸੌ ਸੱਠ।
ਛਿਆਨਵੇਂ ਚਾਰ ਅਠਾਹਠ ਤਰਤਾਲੀ ਤਿੰਨ ਸੌ ਸੱਠ, ਇਹ ਨੰਬਰ 'ਤੇ ਬਾਈ ਨਾਲ ਸੰਪਰਕ ਕਰ ਲਿਓ। ਫਾਰਮ ਟਰੈਕ ਸੱਠ ਸਤਾਨਵੇਂ ਮਾਡਲ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਸੋਨਾਲੀਕਾ ਸੱਠ ਆਰ ਐਕਸ ਆ ਗਿਆ ਜੀ, ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਸੱਤ ਸੌ ਪੈਂਤੀ ਆ ਗਿਆ ਸਤਾਨਵੇਂ ਮਾਡਲ, ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਕਿੰਨਾ ਵਾ ਨੰਬਰ?
ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅੜਤਾਲੀ।
ਸਤਾਨਵੇਂ ਅੱਠ ਸੌ ਛੇ ਬੱਤੀ ਇੱਕ ਅਠਤਾਲੀ। ਲੈ ਵੀ ਅੱਗੇ ਆ ਗਿਆ ਸੱਤ ਸੌ ਪੈਂਤੀ ਸਤਾਨਵੇਂ ਮਾਡਲ, ਕੀਮਤ ਆ ਗਈ ਇੱਕ ਲੱਖ ਤੇ ਪੰਤਾਲੀ ਹਜ਼ਾਰ। ਕਿੰਨਾ ਬਾਈ ਨੰਬਰ?
ਪਚਾਨਵੇਂ ਜ਼ੀਰੋ ਪੰਦਰਾਂ ਵੀਰੇ, ਇਕਹੱਤਰ ਛੇ ਸੌ ਬੱਤੀ।
ਪਚਾਨਵੇਂ ਜ਼ੀਰੋ ਪੰਦਰਾਂ ਇਕਹੱਤਰ ਛੇ ਸੌ ਬੱਤੀ, ਠੀਕ ਹੈ। ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਸਤਾਰਾਂ ਮਾਡਲ, ਕੀਮਤ ਆ ਗਈ ਪੰਜ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ, ਟਾਇਰ ਨਵੇਂ ਆ ਗਏ। ਤੇ ਕੰਟੈਕਟ ਨੰਬਰ ਹੈਗਾ ਜੀ ਸਤਾਸੀ ਦੋ ਸੌ ਉਣਾਨਵੇਂ ਇਕਤਾਲੀ ਨੌ ਸੌ ਉਨਾਸੀ, ਇਹ ਨੰਬਰ 'ਤੇ ਕਰ ਲਿਓ ਸੰਪਰਕ। ਅੱਗੇ ਆ ਗਿਆ ਸੋਨਾਲੀਕਾ ਡੀ ਏ ਸੱਤ ਸੌ ਪੰਜਾਹ ਦੋ ਹਜ਼ਾਰ ਅੱਠ ਮਾਡਲ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਅੱਗੇ ਆ ਗਿਆ ਜੀ ਅਠਾਨਵੇਂ ਮਾਡਲ ਸੱਤ ਸੌ ਚੌਵੀ ਐਫ ਈ, ਇੱਕ ਲੱਖ ਅਠਾਈ ਹਜ਼ਾਰ ਰੁਪਈਆ ਟਰੈਕਟਰ ਦੀ ਕੀਮਤ ਹੈ। ਸਤਾਸੀ ਦੋ ਸੌ ਉਣਾਨਵੇਂ ਇਕਤਾਲੀ ਨੌ ਸੌ ਉਨਾਸੀ, ਇਹ ਨੰਬਰ 'ਤੇ ਕਰ ਲਿਓ ਸੰਪਰਕ। ਇਹ ਬਰਨਾਲਾ ਟਰੈਕਟਰ ਮੰਡੀ ਦੇ ਰੇਟ ਸੀਗੇ। ਵੀਡੀਓ ਸ਼ੇਅਰ ਕਰ ਦਿਓ, ਪੇਜ ਫੋਲੋ ਕਰ ਲਿਓ। ਮਿਲਦੇ ਹਾਂ ਇੱਕ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।